ਇਹਨਾਂ ਕੋਲੇ ਇੱਥੇ ਵੀ ਪਤੰਗਾਂ ਦੀਆਂ ਗੱਲਾਂ ਹੀ ਐ। ਹੈਂ ਮੈਂ ਕਿਹਾ ਤਾਂ ਝਾਕੀ ਜਾਂਦਾ, ਉੱਡੀ ਜਾਂਦੀ ਹੋਣੀ ਪਤੰਗ ਕਿਸੇ ਪਾਸੇ ਨਾ। ਕਿੱਥੇ ਉੱਡੀ ਜਾਂਦੀ ਹੈ ਦੱਸੀ? ਆਪਾਂ ਆਏ ਆ ਮਹਿਕ ਨੂੰ ਲੈਣ ਸਕੂਲੋਂ ਤੇ ਇੱਥੇ ਵੀ ਅੱਗੇ ਪਤੰਗ।
ਉਹ ਤੁੱਕਾ ਲਮਕੀ ਪਈ।
ਐ ਲਾਡੀਆਂ ਬਾਡੀਆਂ ਕਰਨ ਲੱਗ ਪੈਂਦੀ ਜਦੋਂ ਸਕੂਲੋਂ ਆਉਂਦੇ ਆ ਮੈਂ ਘਰੇ ਨਾ। ਐ ਵੇਖ, ਖੁਸ਼ ਹੋ ਜਾਂਦੀ ਫਿਰ ਹਨਾ। ਹੈ ਜੀ, ਚਾਅ ਚੜ੍ਹ ਗਿਆ ਤੈਨੂੰ? ਚਾਅ ਚੜ੍ਹ ਗਿਆ ਮੇਰੇ ਪੁੱਤ ਨੂੰ। ਹਾਂ, ਬਹੁਤ ਸਿਆਣਾ ਜੀ। ਕੀ ਹਾਲ ਹੈ? ਅੱਜ ਆਪਣੇ ਭਤੀਜੇ ਦਾ ਵਿਆਹ ਹੈ, ਜਾਗੋ ਅੱਜ, ਤੇ ਤਿਆਰੀਆਂ ਹੋ ਰਹੀਆਂ, ਉੱਧਰ ਜਾਣਾ ਸ਼ਾਮ ਨੂੰ। ਕਰੀ ਜਾਂਦੇ ਕੱਪੜੇ ਕੁੱਪੜੇ ਪ੍ਰੈਸ, ਮੈਚਿੰਗ ਮੂਚਿੰਗ ਕਰਦੇ ਆ ਫਿਰ, ਕੁੜਤਾ ਕਰਤਾ ਪਜਾਮਾ ਬਣਾ ਕੇ ਪਾ ਕੇ ਜਾਵਾਂਗੇ। ਨਹੀਂ ਪੰਮਾ?
ਪੱਗ ਬੰਨ੍ਹ ਕੇ ਜਾਵਾਂਗੇ ਨਾ, ਮੈਚਿੰਗ ਦਾ ਪੱਗ।
ਆ ਸਿੰਮੂ ਦਾ ਆ। ਅੱਛਾ, ਪੱਗ ਬੰਨ੍ਹ ਜਾਂਗੇ। ਲਓ ਜੀ, ਆਪਾਂ ਚੱਲੇ ਆਂ ਜਾਗੋ ਤੇ। ਤਿਆਰ ਆਪਾਂ ਤਾਂ ਹੋ ਗਏ, ਬੁੜੀਆਂ ਹਜੇ ਰਹਿੰਦੀਆਂ। ਪਾਪਾ ਜੀ ਬਿਮਾਰ ਹੋਏ ਪਏ, ਜਾਂਦੇ ਨਹੀਂ। ਬੀਬੀ ਬੈਠੀ ਹੈ, ਬੀਬੀ ਵੀ ਨਹੀਂ ਜਾਂਦੀ। ਨਹੀਂ ਤੇ ਤਿਆਰ ਹੋ ਗਏ, ਬੁੜੀਆਂ ਹਜੇ ਹੋਈਆਂ ਨਹੀਂ ਤਿਆਰ। ਹਾਂਜੀ, ਫੜਾਉਣਾ ਮੈਂ ਦਿੰਨਾ ਕੋਲ। ਚਲੋ, ਮਹਿਕ ਦੇ ਅੱਜ ਪੱਗ ਉੱਚੀ ਬੰਨ੍ਹੀ ਗਈ, ਫਿਰ ਦੂਰੀ ਵਾਰ ਬੰਨ੍ਹਾਂਗੇ ਉੱਥੇ ਆ ਕੇ।
ਕਦੀ ਸੋਹਣੀ ਆ।
ਹਾਂ।
ਲੈ ਕੇ ਆਵਾਂ ਫਿਰ।
ਹਾਂ, ਪੰਮਾ ਤਿਆਰ। ਇੱਧਰ ਨਿੰਮਾ ਵੀ ਜਾਗੋ ਤੇ ਜਾ ਰਿਹਾ ਹੈ। ਨਿੰਮੇ, ਮੈਂ ਨਿੰਮਾ ਵੀ ਜਾਗੋ ਤੇ ਜਾ ਰਿਹਾ ਹੈ ਜਵਾਨ। ਇਹ ਗੱਬਰ ਸਾਡਾ ਵੀ ਗੱਬਰ। ਬਹਿ ਜਾ, ਬਹਿ ਜਾ ਉੱਤੇ। ਬੁੱਢਾ ਹੋ ਗਿਆ ਵਿਚਾਰਾ, ਬਹੁਤ ਤਗੜਾ ਸੀਗਾ। ਤਿਆਰੀਆਂ ਨਹੀਂ ਹੋ ਰਹੀਆਂ ਬੁੜੀਆਂ ਦੀਆਂ ਹਜੇ, ਤੇ ਆਪਾਂ ਤਿਆਰ ਵੀ ਹੋ ਗਏ। ਲਓ ਵੀ, ਪਹੁੰਚ ਗਏ ਪੈਲਸ। ਹਾਂ, ਹੈ ਵਾਹ, ਹੁਣੇ ਹੀ ਆਏ ਆ ਸਾਰੇ ਆ।
ਕਿੱਥੇ ਆ ਬਾਕੀ?
ਆ ਗਏ ਇਹਨਾਂ ਦੇ। ਜਾਗੋ ਹੋ ਗਈ ਚਾਲੂ, ਪਾਉਂਦੇ ਆ ਭੰਗੜੇ ਸ਼ੰਗੜੇ।
ਲੋ ਜੀ, ਘਰੇ ਆ ਗਏ ਆਪਾਂ। ਚੋਈ ਨੂੰ ਪਤਾ ਲੱਗ ਗਿਆ ਵੀ ਆ ਗਿਆ ਨਾ, ਫੇਰ ਰੌਲਾ ਪਾਈ ਜਾਂਦੀ।